Canada ਦੇ ਸੂਬੇ ਓਨਟਾਰੀਓ ਦੇ ਵਿੱਚ ਕਾਰ ਚੋਰੀ ਦੇ ਕਈ ਸਾਰੇ ਮਾਮਲੇ ਸੁਣਨ ਨੂੰ ਮਿਲਦੇ ਹਨ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੋਰਾਂ ਦੇ ਵੱਲੋਂ ਕਾਰਾਂ ਚੋਰੀ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਕਾਫੀ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਵੀ ਸ਼ਾਮਿਲ ਹਨ। ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹਨ ਤੇ ਜਿਸ ਤੋਂ ਬਾਅਦ ਉਹਨਾਂ ਦੇ ਨਾਮ ਜਦੋਂ ਜ਼ਾਹਰ ਕੀਤੇ ਜਾਂਦੇ ਹਨ OPP police ਦੇ ਵੱਲੋਂ, ਤਾਂ ਉਹਨਾਂ ਦੇ ਵਿੱਚ ਅੱਧੇ ਤੋਂ ਵੱਧ ਨਾਮ ਇੰਟਰਨੈਸ਼ਨਲ ਸਟੂਡੈਂਟਸ ਦੇ ਹੁੰਦੇ ਹਨ। ਹਾਲ ਹੀ ਦੇ ਵਿੱਚ ਇੱਕ ਕਾਰ ਕੈਲਡਨ ਤੋਂ ਚੋਰੀ ਕੀਤੀ ਗਈ ਸੀ, ਜਿਸ ਦੀ ਕੰਪਲੇਂਟ OPP police ਨੂੰ ਕਰਵਾਈ ਗਈ ਸੀ ਤੇ ਉਹ ਕਾਰ ਹੁਣ ਕਿਸੇ ਹੋਰ ਸ਼ਹਿਰ ਤੋਂ ਬਰਾਮਦ ਕੀਤੀ ਗਈ ਹੈ ਅਤੇ ਉਸ ਦੌਰਾਨ ਪੁਲਿਸ ਦੇ ਵੱਲੋਂ 5 ਪੰਜਾਬੀ ਨੌਜਵਾਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ ਹੈ। ਓਨਟਾਰੀਓ ਦੇ ਇੱਕ ਕਸਬੇ ਵਿੱਚ ਕੈਲਡਨ ਤੋਂ ਚੋਰੀ ਹੋਈ ਇੱਕ ਕਾਰ ਦੇ ਸਾਹਮਣੇ ਆਉਣ ਤੋਂ ਬਾਅਦ 5 ਲੋਕਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ ਹੈ। OPP ਨੇ ਕਿਹਾ ਕਿ ਇੱਕ ਆਟੋਮੇਟਿਡ ਲਾਇਸੈਂਸ ਪਲੇਟ ਰੀਡਰ ਨੇ ਚੋਰੀ ਹੋਈ ਕਾਰ ਨੂੰ ਟਰੈਕ ਕੀਤਾ, ਜਦੋਂ ਇੱਕ ਅਧਿਕਾਰੀ ਨੇ ਸੋਮਵਾਰ ਨੂੰ 3:45 ਵਜੇ ਪੋਰਟ ਕਾਰਲਿੰਗ ਦੇ ਪੱਛਮ ਵਿੱਚ ਮਸਕੋਕਾ ਰੋਡ 118 ਤੇ ਗਸ਼ਤ ਕਰ ਰਿਹਾ ਸੀ। ਬ੍ਰੇਸਬ੍ਰਿਜ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਪੋਰਟ ਕਾਰਲਿੰਗ ਵਿੱਚ ਇੱਕ ਚੋਰੀ ਹੋਈ ਕਾਰ ਨੂੰ ਬਰਾਮਦ ਕਰਨ ਤੋਂ ਬਾਅਦ 5 ਲੋਕਾਂ ਨੂੰ ਚਾਰਜ ਕੀਤਾ ਗਿਆ ਹੈ। ਬ੍ਰੇਸਬ੍ਰਿਜ OPP ਅਧਿਕਾਰੀ ਜਦੋਂ ਗਸ਼ਤ ਕਰ ਰਿਹਾ ਸੀ ਤਾਂ ਉਸ ਨੂੰ ਇੱਕ ਸੰਭਾਵਿਤ ਚੋਰੀ ਹੋਈ ਕਾਰ ਦੇ ਪੁਲਿਸ ਕਰੂਜ਼ਰ ਵਿੱਚ ਆਟੋਮੇਟਿਡ ਲਾਇਸੈਂਸ ਪਲੇਟ ਰੀਡਰ ਦੁਆਰਾ ਸੂਚਿਤ ਕੀਤਾ ਗਿਆ। ਕਾਰ ਇੱਕ ਸੇਵਾ ਕੇਂਦਰ ਵੱਲ ਨੂੰ ਚਲੀ ਗਈ। ਅਧਿਕਾਰੀ ਵੱਲੋਂ ਉਸ ਕਾਰ ਦਾ ਪਿੱਛਾ ਕਰਕੇ ਉਸ ਨੂੰ ਟ੍ਰੈਫਿਕ ਸਟਾਪ ਕੀਤਾ ਗਿਆ ਅਤੇ ਪੁਸ਼ਟੀ ਕੀਤੀ ਕਿ ਕਾਰ ਕੈਲਡਨ ਤੋਂ ਚੋਰੀ ਹੋਣ ਦੀ ਰਿਪੋਰਟ ਕੀਤੀ ਗਈ ਸੀ। ਬ੍ਰੇਸਬ੍ਰਿਜ OPP ਅਧਿਕਾਰੀ ਵੱਲੋਂ ਮੌਕੇ ਤੇ ਹੀ ਕਾਰ ਨੂੰ ਜ਼ਬਤ ਕਰ ਲਿਆ ਗਿਆ ਅਤੇ ਪੁਲਿਸ ਨੇ ਨਾਰਥ ਯੋਰਕ ਦੇ 22 ਸਾਲਾ ਯੋਗੇਸ਼ ਕੁਮਾਰ, ਕੈਲਡਨ ਦੇ 23 ਸਾਲਾ ਅਜੇਪ੍ਰੀਤ ਸਿੰਘ, ਕੈਲਡਨ ਦੇ 25 ਸਾਲਾ ਅੰਮ੍ਰਿਤਪਾਲ ਸਿੰਘ ਅਤੇ ਸਕਾਰਬਰੋ ਦੇ 23 ਸਾਲਾ ਸੁਮਿਤ ਨੂੰ ਨਾਮਜ਼ਦ ਕੀਤਾ ਹੈ। ਹਰੇਕ ਤੇ $5000 ਤੋਂ ਵੱਧ ਦੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਅਤੇ ਬ੍ਰੇਕ ਇਨ ਦੇ ਕਬਜ਼ੇ ਦਾ ਦੋਸ਼ ਲਗਾਇਆ ਗਿਆ ਹੈ। ਪੁਲਿਸ ਨੇ ਮਿਸੀਸਾਗਾ ਦੇ ਅਨਮੋਲ ਸਿੰਘ ਤੇ ਵੀ $5000 ਤੋਂ ਵੱਧ ਦੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੇ ਕਬਜ਼ੇ, ਯੰਤਰਾਂ ਨੂੰ ਤੋੜਨ ਅਤੇ ਸ਼ੈਡਿਊਲ ਪਦਾਰਥ ਹੈਰੋਇਨ ਦੇ ਕਬਜ਼ੇ ਦੇ ਦੋਸ਼ ਲਗਾਏ ਹਨ। ਦੋਸ਼ੀ ਧਿਰਾਂ ਆਪਣੇ ਦੋਸ਼ਾਂ ਦਾ ਜਵਾਬ ਦੇਣ ਲਈ 21 ਜਨਵਰੀ 2025 ਨੂੰ ਬ੍ਰੇਸਬ੍ਰਿਜ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਪੇਸ਼ ਹੋਣਗੀਆਂ। ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਕੁਝ ਦਿਨ ਪਹਿਲਾਂ ਵੀ ਕੈਲਡਨ ਵਿੱਚ ਕਾਰਾਂ ਦੇ ਸ਼ੀਸ਼ੇ ਤੋੜ ਕੇ ਕਾਰਾਂ ਵਿੱਚੋਂ ਨਕਦੀ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਚੋਰੀ ਕੀਤੇ ਗਏ ਸਨ, ਜਿਸ ਦੌਰਾਨ ਬਰੈਂਪਟਨ ਤੋਂ 19 ਤੋਂ ਲੈ ਕੇ 21 ਸਾਲ ਦੇ 4 ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ ਸੀ। ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਚੋਰੀ ਦੇ ਕੰਮਾਂ ਵਿੱਚ ਪੈ ਚੁੱਕੇ ਹਨ, ਕਿਉਂਕਿ Canada ਵਿੱਚ ਇਸ ਸਮੇਂ ਕੰਮ ਮਿਲਣਾ ਔਖਾ ਹੋ ਚੁੱਕਿਆ ਹੈ, ਜਿਸ ਕਾਰਨ ਵਿਦਿਆਰਥੀ ਮਿਹਨਤ ਕਰਕੇ ਕਮਾਉਣ ਦੀ ਬਜਾਏ ਚੋਰੀਆਂ ਕਰਨ ਲੱਗ ਗਏ ਹਨ, ਪਰ ਉਹਨਾਂ ਨੂੰ ਇਸ ਦੇ ਨਤੀਜੇ ਨਹੀਂ ਪਤਾ ਹੁੰਦੇ।
ਪਿਛਲੇ ਮਹੀਨੇ ਮਿਸੀਸਾਗਾ ਅਤੇ ਬਰੈਂਪਟਨ ਵਿੱਚ 400 ਤੋਂ ਵੱਧ ਕਾਰਾਂ, ਟਰੱਕਾਂ ਅਤੇ ਮੋਟਰਸਾਈਕਲਾਂ ਦੀਆਂ ਚੋਰੀਆਂ ਹੋਈਆਂ ਹਨ। ਚੱਲ ਰਿਹਾ ਮੁੱਦਾ 2023 ਤੋਂ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਮਿਸੀਸਾਗਾ ਵਿੱਚ 225 ਅਤੇ ਬਰੈਂਪਟਨ ਵਿੱਚ 201 ਵਾਹਨ ਚੋਰੀ ਹੋਏ ਹਨ। ਇਹਨਾਂ ਵਾਹਨਾਂ ਨੂੰ ਚੋਰੀ ਕਰਨ ਵਿੱਚ ਵੀ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਲ ਹੋਣ ਲੱਗ ਗਏ ਹਨ। ਫਿਲਹਾਲ ਕੈਲਡਨ ਤੋਂ ਚੋਰੀ ਹੋਈ ਕਾਰ ਮਿਲਣ ਦੇ ਮਾਮਲੇ ਵਿੱਚ ਪੁਲਿਸ ਵੱਲੋਂ 5 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। Bureau report, Hamdard TV.